ਸੜਕ ਦੇ ਕਿਨਾਰੇ ਬਹਿ ਕੇ ਜ਼ਰੂਰੀ ਨਹੀਂ ਕਿ ਅਸੀਂ ਕੋਈ ਮਾੜੀ ਚੀਜ਼ ਦੇ ਰਹੇ ਹਾਂ, ਸੜਕ 'ਤੇ ਬੈਠ ਕੇ ਅਸੀਂ ਚੰਗੀ ਚੀਜ਼ ਦੇ ਰਹੇ ਹਾਂ ਤਾਂ ਉਹ ਸਭ ਤੋਂ ਵੱਡੀ ਗੱਲ ਹੈ ਜੀ। ਲੋਕ ਸਾਡੇ ਕੋਲ ਆ ਰਹੇ ਨੇ, ਚੰਗੀ ਚੀਜ਼ ਪੀਣ ਲਈ ਆ ਰਹੇ ਨੇ। ਜੋਬ ਮਿਲੀਆਂ ਨਹੀਂ, ਹੁਣ ਅਸੀਂ ਕੀ ਕਰੀਏ ਵੀ ਜੋ ਜਦ ਮਿਲੀਆਂ ਹੀ ਨਹੀਂ ਫਿਰ ਅਸੀਂ ਕੰਮ ਤਾਂ ਕਰਨਾ ਹੀ ਹੈ ਜੀ।
ਜੀ।
ਫਿਰ ਕਿਉਂ ਨਾ ਕੋਈ ਐਸੀ, ਦੇਖੋ ਅੱਜ ਕੱਲ੍ਹ ਦਾ ਜਿਹੜਾ ਸਮਾਂ ਆ, ਲੋਕ ਚੰਗੀ ਚੀਜ਼ ਲੱਭਦੇ ਨੇ।
ਬਿਲਕੁਲ।
ਸੋ ਮੇਰਾ ਪਹਿਲੇ ਦਿਨ ਤੋਂ ਹੀ ਇਹੀ ਮੁੱਦਾ ਸੀ ਕਿ ਚੰਗੀ ਚੀਜ਼ ਅਸੀਂ ਦੇਣੀ ਆ।
ਹੂੰ।
ਨਹੀਂ, ਨਾਕਾਮਯਾਬ ਬੰਦਾ ਕਦੇ ਨਹੀਂ ਹੁੰਦਾ ਜੀ।
ਹਾਂ।
ਨਾਕਾਮਯਾਬ ਬੰਦਾ ਉਹ ਹੁੰਦਾ ਜਿਹੜਾ ਹਥਿਆਰ ਸਿੱਟ ਦਿੰਦਾ।
ਹੂੰ।
ਦੇਖੋ ਮੈਂ ਤਾਂ ਅੱਜ ਵੀ ਕੰਮ ਕਰ ਰਿਹਾ, ਮੈਂ ਨਾਕਾਮਯਾਬ ਨਹੀਂ ਹੈਗਾ।
ਅੱਛਾ, ਅੱਗੇ ਅਗਰ
ਦੇਖੋ ਮੋਸਟਲੀ ਬੱਚੇ ਉਹਨਾਂ ਦੇ ਵਿੱਚ ਇਹੀ ਗੱਲ ਕਹਿ ਰਹੇ ਆ, ਬਾਹਰ ਜਾਣਾ ਬਾਹਰ ਜਾਣਾ। ਮੈਂ ਤਾਂ ਉਹਨਾਂ ਨੂੰ ਇਹੀ ਗੱਲ ਕਹਿਣਾ ਉਹਨਾਂ, ਬਾਹਰ ਜਾਣਾ ਹੀ ਕਿਉਂ ਆ, ਕੰਮ ਤਾਂ ਇੱਥੇ ਹੀ ਸਭ ਕੁਝ ਹੈਗਾ ਆ।
ਬਿਲਕੁਲ।
ਬਾਹਰਲੀਆਂ ਸਟੇਟਾਂ ਤੋਂ ਤਾਂ ਲੋਕ ਸਾਡੀ ਸਟੇਟ 'ਚ ਕੰਮ ਕਰਨ ਆ ਰਹੇ ਆ। ਦੇਖੋ ਜੀ, ਮੈਂ ਸਭ ਤੋਂ ਪਹਿਲਾਂ BA honours ਸੀਗਾ ਜੀ।
ਜੀ।
ਉਸ ਤੋਂ ਬਾਅਦ 'ਚ ਮੈਂ post graduate PGDCA diploma of computer course ਕੀਤਾ ਜਿਹੜਾ ਹੁੰਦਾ ਨਾਲ, ਉਹਦੇ ਨਾਲ ਮੈਂ ਪੋਸਟ ਗ੍ਰੈਜੂਏਟ ਹੋ ਗਿਆ ਜੀ।
ਜੀ। ਜੀ। ਅੱਛਾ, ਇੰਨੀ ਸਟੱਡੀ ਕਰਨ ਤੋਂ ਬਾਅਦ ਵੀ ਸ਼ਰਦਾਈ ਵੇਚ ਰਹੇ ਹੋ, ਕਦੇ ਸੋਚਿਆ ਨਹੀਂ, ਮਾਈਂਡ ਦੇ ਵਿੱਚ ਆਏ ਨਹੀਂ ਕੋਈ ਜੌਬ ਕਰ ਲਈਏ ਜਾਂ ਫਿਰ ਕਿਤੇ ਹੋਰ ਆਪਣਾ ਬਿਜ਼ਨਸ ਜਿਹੜਾ ਰਨ ਕਰ ਲਈਏ?
ਨਹੀਂ ਦੇਖੋ, ਇੱਦਾਂ ਦਾ ਮੈਨੂੰ ਕਦੇ ਫੀਲ ਨਹੀਂ ਹੋਇਆ ਜੀ ਕਦੇ ਵੀ, ਕਿਉਂਕਿ ਦੇਖੋ ਜਦੋਂ ਸ਼ੁਰੂ ਤੋਂ ਹੀ ਅਸੀਂ ਜਦੋਂ ਸੰਘਰਸ਼ ਕਰਨ ਲੱਗ ਜਾਂਦੇ ਹਾਂ ਤਾਂ ਫਿਰ ਸਾਨੂੰ ਆਪਣੀ ਜ਼ਿੰਦਗੀ ਸੰਘਰਸ਼ ਹੀ ਲੱਗਦੀ ਹੈ ਜੀ।
ਹੂੰ। ਬਿਲਕੁਲ।
ਫਿਰ ਉਹ ਕੰਮ ਚਾਹੇ ਕਿਸੇ ਆਫਿਸ 'ਚ ਹੋਵੇ ਜਾਂ ਕਿਤੇ ਸੜਕ 'ਤੇ ਬਹਿ ਕੇ ਹੋਵੇ, ਫਰਕ ਤਾਂ ਕੋਈ ਪੈਂਦਾ ਨਹੀਂ ਫਿਰ ਜੀ।
ਅੱਛਾ, ਕਈ ਆਪਾਂ ਦੇਖਦੇ ਨੌਜਵਾਨਾਂ ਨੂੰ ਲੱਗਦਾ ਹੈ ਕਿ ਕਈ ਨੌਜਵਾਨਾਂ ਨੂੰ ਇੱਦਾਂ ਲੱਗਦਾ ਹੈ ਕਿ ਰੋਡ ਦੇ ਕਿਨਾਰੇ ਬਹਿ ਕੇ ਆਪਾਂ ਕੰਮ ਕਰ ਰਹੇ ਹਾਂ ਤਾਂ ਬਹੁਤ ਸਾਡੀ ਫੇਸ ਵੈਲਿਊ ਜਿਹੜੀ ਖਰਾਬ ਹੋ ਜਾਂਦੀ ਹੈ, ਆਪਾਂ ਇੰਨੇ ਪੜ੍ਹੇ ਲਿਖੇ ਇੱਕ ਰੋਡ ਦੇ ਕਿਨਾਰੇ ਬਹਿ ਕੇ ਕੰਮ ਕਰਨਾ ਹੈ।
ਨਹੀਂ ਦੇਖੋ, ਸੜਕ ਦੇ ਕਿਨਾਰੇ ਬਹਿ ਕੇ ਜ਼ਰੂਰੀ ਨਹੀਂ ਕਿ ਅਸੀਂ ਕੋਈ ਮਾੜੀ ਚੀਜ਼ ਦੇ ਰਹੇ ਹਾਂ, ਸੜਕ 'ਤੇ ਬੈਠ ਕੇ ਅਸੀਂ ਚੰਗੀ ਚੀਜ਼ ਦੇ ਰਹੇ ਹਾਂ ਤਾਂ ਉਹ ਸਭ ਤੋਂ ਵੱਡੀ ਗੱਲ ਹੈ ਜੀ। ਲੋਕ ਸਾਡੇ ਕੋਲ ਆ ਰਹੇ ਨੇ, ਚੰਗੀ ਚੀਜ਼ ਪੀਣ ਲਈ ਆ ਰਹੇ ਨੇ।
ਹਾਂ।
ਸੋ ਮੈਂ ਕੋਈ ਇਹ ਦੇਖੋ ਹਰ ਇੱਕ ਦੀ ਸੋਚ ਅਲੱਗ-ਅਲੱਗ ਹੈ।
ਜੀ।
ਹੁਣ ਕੋਈ ਹਰ ਇੱਕ ਬੰਦਾ ਇਨਸਾਨ ਪੜ੍ਹਦਾ ਆ, ਉਹ ਇਹੀ ਸੋਚਦਾ ਕਿ ਮੈਂ ਕੋਈ ਚੰਗਾ ਅਫਸਰ ਬਣਾ ਜਾਂ ਕੁਛ ਬਣਾ।
ਬਿਲਕੁਲ।
ਨੋ ਡਾਊਟ ਦੇਖੋ ਜਦੋਂ ਜ਼ਿੰਦਗੀ ਦਾ ਥੋੜ੍ਹਾ ਟਾਈਮ ਹੁੰਦਾ ਆ, ਉਹ ਟਾਈਮ ਜੇ ਨਿਕਲ ਗਿਆ ਤਾਂ ਸਮਝ ਲਓ ਕਿ ਤੁਸੀਂ ਜਦੋਂ ਉਹ ਟਾਈਮ ਹੀ ਨਿਕਲ ਗਿਆ ਫਿਰ ਉਸ ਤੋਂ ਬਾਅਦ 'ਚੋਂ ਅਸੀਂ ਕੀ ਕਰ ਸਕਦੇ ਹਾਂ। ਹੁਣ ਦੇਖੋ ਜਦੋਂ ਜੋਬਸ ਮਿਲਣੀਆਂ ਸੀਗੀਆਂ ਉਦੋਂ ਅਸੀਂ ਅਪਲਾਈ ਵੀ ਕਰਦੇ ਰਹੇ, ਜੋਬ ਮਿਲੀਆਂ ਨਹੀਂ ਜੀ, ਜੋਬ ਮਿਲੀਆਂ ਨਹੀਂ, ਜੋਬ ਮਿਲੀਆਂ ਨਹੀਂ।
ਹੂੰ। ਫੇਸ। ਹੂੰ।
ਹੁਣ ਅਸੀਂ ਕੀ ਕਰੀਏ ਵੀ ਜੋ ਜਦ ਮਿਲੀਆਂ ਹੀ ਨਹੀਂ ਫਿਰ ਅਸੀਂ ਕੰਮ ਤਾਂ ਕਰਨਾ ਹੀ ਹੈ ਜੀ।
ਜੀ।
ਫਿਰ ਕਿਉਂ ਨਾ ਕੋਈ ਐਸੀ, ਦੇਖੋ ਅੱਜ ਕੱਲ੍ਹ ਦਾ ਜਿਹੜਾ ਸਮਾਂ ਆ, ਲੋਕ ਚੰਗੀ ਚੀਜ਼ ਲੱਭਦੇ ਨੇ।
ਬਿਲਕੁਲ।
ਸੋ ਮੇਰਾ ਪਹਿਲੇ ਦਿਨ ਤੋਂ ਹੀ ਇਹੀ ਮੁੱਦਾ ਸੀ ਕਿ ਚੰਗੀ ਚੀਜ਼ ਅਸੀਂ ਦੇਣੀ ਆ।
ਹੂੰ।
ਉਹਦੇ ਵਾਸਤੇ ਕੋਈ ਲੋਕਾਂ ਨੂੰ ਸਿਹਤ ਦੇਣ ਲਈ ਇਹੀ ਇੱਕ ਮੈਂ ਚੀਜ਼ ਦੇਖੀ ਕਿ ਜਿਹੜੀ ਜਿਸ ਤੋਂ ਇਲਾਵਾ ਕੋਈ ਪਵਿੱਤਰ ਚੀਜ਼ ਹੈ ਨਹੀਂ ਗੀ ਜੀ।
ਹੂੰ।
ਦੇਖੋ ਜੀ, ਸਟੱਡੀ ਵੇਲੇ ਤੱਕ ਤਾਂ ਮੈਂ ਕੋਈ ਖਾਸ ਚੁਣੌਤੀਆਂ ਦਾ ਸਾਹਮਣਾ ਨਹੀਂ ਕੀਤਾ, ਪਰ ਮੈਂ ਸਕੂਲ ਦੇ ਵਿੱਚ ਵੀ ਅਸੀਂ ਖੇਡਾਂ ਵਿੱਚ ਵੀ ਮੈਂ ਅਵਲ ਰਿਹਾ ਵਾਂ।
ਹੂੰ।
ਖੇਡਾਂ ਵਿੱਚ ਵੀ, ਚਲੋ ਪੜ੍ਹਾਈ ਵਿੱਚ ਤਾਂ ਮੈਂ ਰਿਹਾ ਹੀ ਰਿਹਾ ਜੀ, ਖੇਡਾਂ ਵਿੱਚ ਵੀ ਆਪਾਂ ਪਹਿਲੇ ਨੰਬਰ 'ਤੇ ਰਹੇ ਹਾਂ, ਕੋਈ ਫਰਕ ਨਹੀਂ ਅੱਜ ਤੱਕ ਹੈਗਾ।
ਮਤਲਬ ਜਿਹੜੀ ਚੀਜ਼ ਨੂੰ ਕਰਦੇ ਆ, ਉਹਨੂੰ ਐਜ਼ ਆ ਸੰਘਰਸ਼ ਲੈ ਕੇ ਚੱਲਦੇ ਆ ਵੀ ਕਰਨਾ ਤਾਂ ਪੈਣਾ ਹੀ ਆ ਜੀ।
ਪਰ ਵੀਰੇ, ਅੱਜ ਜੇ ਸਟੱਡੀ ਦੀ ਤੁਸੀਂ ਗੱਲ ਕਰ ਰਹੇ ਹੋ, ਸਟੱਡੀ ਦੇ ਨਾਲ ਨਾਲ ਤੁਸੀਂ ਸਪੋਰਟਸ ਦੇ ਵਿੱਚ ਵੀ ਅੱਗੇ ਹੋ, ਲੇਕਿਨ ਸਪੋਰਟਸ ਦੇ ਵਿੱਚ ਵੀ ਬਹੁਤ ਜ਼ਿਆਦਾ ਓਪਰਚੁਨਿਟੀਜ਼ ਨੇ, ਬਹੁਤ ਜ਼ਿਆਦਾ ਲੋਕਾਂ ਨੂੰ ਅੱਗੇ ਵਧਾਇਆ ਜਾ ਰਿਹਾ, ਤੁਸੀਂ ਸਪੋਰਟਸ ਦੇ ਵਿੱਚ ਕਿਉਂ ਨਹੀਂ ਟਰਾਈ ਕੀਤਾ?
ਨਹੀਂ, ਤੁਹਾਨੂੰ ਲੱਗਦਾ ਜੀ ਮੈਂ ਟਰਾਈ ਕਿਉਂ ਨਹੀਂ ਕੀਤਾ, ਪਰ ਮੈਨੂੰ ਪਤਾ ਮੈਂ ਟਰਾਈ ਬਹੁਤ ਕੀਤਾ। ਉਹਦਾ ਰੀਜ਼ਨ ਦੱਸਦਾ ਜੀ ਕੀ ਹੁੰਦਾ।
ਅੱਛਾ।
ਕਈ ਵਾਰੀ ਮਾੜੀਆਂ ਸਮੇਂ ਦੀਆਂ ਸਰਕਾਰਾਂ ਲੰਬਾ ਸਮਾਂ ਰਹਿ ਜਾਂਦੀਆਂ ਨੇ।
ਹੂੰ।
ਉਹਨਾਂ ਵਿੱਚ ਕੀ ਹੁੰਦਾ ਕਿ ਤੁਹਾਡਾ ਏਜ ਦਾ ਜਿਹੜਾ ਡਿਫਰੈਂਸ ਹੁੰਦਾ ਹੈ ਨੌਕਰੀ ਲੈਣ ਦਾ, ਉਹ ਤੁਹਾਡੀ ਏਜ ਚਲੀ ਜਾਂਦੀ ਹੈ।
ਅੱਛਾ।
ਸੋ ਜਰਨਲ ਕੋਟੇ ਦੇ ਵਿੱਚ ਹੋਣ ਕਰਕੇ ਸਾਡੇ ਤਾਂ ਏਜ ਉਸ ਹਿਸਾਬ ਨਾਲ ਅੱਗੇ ਨਿਕਲ ਗਈ। ਮੈਂ ਮਿਲਟਰੀ 'ਚ ਵੀ ਜੁਆਇਨ ਕੀਤਾ, ਤੁਹਾਨੂੰ ਪਤਾ ਪਿੱਛੇ ਗੌਰਮੈਂਟ ਆਫ ਇੰਡੀਆ ਰਹੀ ਹੈ ਜਿਹੜੀ ਮੋਦੀ ਗੌਰਮੈਂਟ, ਸਾਨੂੰ ਉਸ ਵੇਲੇ ਵੀ ਨੌਕਰੀ ਨਹੀਂ ਮਿਲੀ ਕੋਈ।
ਹੂੰ। ਜੀ।
ਮਿਲਟਰੀ ਦੇ ਵਿੱਚ ਵੀ ਮੈਂ ਦੇ ਕੇ ਆਇਆ ਸੀਗਾ, ਪੁਲਿਸ ਵਿੱਚ ਵੀ ਦੇ ਕੇ ਆਇਆ ਸੀ।
ਜੀ।
ਚਲੋ ਕਿਤੇ ਨਹੀਂ ਨੰਬਰ ਪਿਆ ਸਾਡਾ, ਪਰ ਮੈਂ ਸਾਰਿਆਂ ਦੇ ਟੈਸਟ ਕਲੀਅਰ ਕੀਤੇ ਨੇ ਜੀ, ਬਹੁਤ ਵਧੀਆ।
ਹੂੰ। ਤੇ ਲੱਗਦਾ ਹੈ ਕਿ ਨੌਜਵਾਨ ਜਿਹੜੇ ਸਾਡੇ ਪੰਜਾਬ ਦੇ ਬੱਚੇ ਜਿਹੜੇ ਇਸੇ ਕਾਰਨ ਕਿ ਨੌਕਰੀ ਨਹੀਂ ਮਿਲ ਰਹੀ, ਜੇ ਨੌਕਰੀ ਮਿਲਦੀ ਹੈ ਤਾਂ ਉਹ ਵੀ 10 ਤੋਂ 15 ਹਜ਼ਾਰ ਦੀ ਮਿਲਦੀ ਹੈ, ਤਾਂ ਕਰਕੇ ਬਾਹਰ ਜਾ ਰਹੇ ਨੇ?
ਨਹੀਂ ਜੀ, ਨੌਕਰੀ ਮਿਲਦੀ ਹੈ ਤਾਂ ਉਹ ਸਾਡੇ ਸਟੇਟ ਵਾਲਿਆਂ ਨੂੰ ਨਹੀਂ ਮਿਲਦੀ, ਉਹ ਮਿਲਦੀ ਹੈ ਯੂਪੀ ਤੇ ਹਰਿਆਣੇ ਵਾਲਿਆਂ ਨੂੰ ਮਿਲਦੀ ਹੈ ਜੀ, ਜਾਂ ਹਿਮਾਚਲ ਵਾਲਿਆਂ ਨੂੰ ਮਿਲਦੀ ਹੈ। ਸਾਡੇ ਪੰਜਾਬ ਦੇ ਵਿੱਚ ਸਾਨੂੰ ਨੌਕਰੀ ਨਹੀਂ ਮਿਲਦੀ ਜੀ ਇੱਥੇ।
ਹਾਂ।
ਇਹ ਗੱਲ ਕਲੀਅਰ ਕੱਟ ਦੇਖਣਾ ਚਾਹੁੰਦਾ, ਇਹ ਕਲੀਅਰ ਆ ਜੀ ਪੂਰੀ, ਇਹ ਚੰਗੀ ਤਰ੍ਹਾਂ ਸਾਰੇ ਜਾਣਦੇ ਆ, ਮੈਂ ਇਕੱਲਾ ਨਹੀਂ ਜਾਣਦਾ ਜੀ।
ਕਿਉਂ ਇਦਾਂ ਕਿਉਂ ਲੱਗਦਾ ਹੈ ਤੁਹਾਨੂੰ? ਹਾਂ।
ਬਾਕੀ ਮੋਸਟਲੀ ਜਦੋਂ ਅਪਲਾਈ ਕਰਦੇ ਸੀਗੇ ਉਦੋਂ ਤਾਂ ਮਿਲੀ ਨਹੀਂ ਸਾਨੂੰ।
ਅੱਛਾ ਵੀਰੇ, ਇੱਕ ਸੁਪਨਾ ਹੁੰਦਾ ਜਦੋਂ ਆਪਾਂ ਸਟੱਡੀ ਕਰ ਰਹੇ ਹੁੰਦੇ ਆ, ਜਾਂ ਛੋਟੇ ਹੁੰਦੇ ਆ, ਇੱਕ ਸੁਪਨਾ ਹੁੰਦਾ ਆ ਕਿ ਆਪਾਂ ਵੱਡੇ ਹੋ ਕੇ ਇਹ ਕੰਮ ਕਰਨਾ ਜਾਂ ਇਹ ਚੀਜ਼ ਬਣਨੀ ਹੈ। ਕਿਸੇ ਦਾ ਡਾਕਟਰ ਬਣਨ ਦਾ ਹੁੰਦਾ, ਕਿਸੇ ਦਾ ਇੰਜੀਨੀਅਰ। ਤੁਹਾਡਾ ਕੀ ਸੁਪਨਾ ਸੀ, ਕਿਸ ਏਮ ਨੂੰ ਲੈ ਕੇ ਅੱਗੇ ਵਧਦੇ ਸੀਗੇ?
ਦੇਖੋ ਜੀ, ਮੇਰਾ ਜਿਹੜਾ ਮਕਸਦ ਸੀਗਾ ਮਿਲਟਰੀ ਦੇ ਵਿੱਚ ਆਫੀਸਰ ਬਣਨ ਦਾ ਸੀਗਾ, ਕਿਉਂਕਿ ਸਰੀਰਕ ਪੱਖੋਂ ਮੈਂ ਆਪਣੇ ਆਪ ਤੇ ਫਿਟਨੈਸ ਤੇ 120 ਤੇ ਆਪਣੇ ਆਪ ਤੇ ਆਪਣੀ ਹੈਲਥ ਲਈ ਬੜਾ ਮਤਲਬ ਕਹਿ ਲਓ ਕਿ ਮਤਲਬ ਬਹੁਤ ਜ਼ਿਆਦਾ ਤੇਜਿਤ ਸੀਗਾ ਇਸ ਚੀਜ਼ ਵੱਲ ਨੂੰ ਲੈ ਕੇ।
ਜੀ। ਜੀ।
ਇਹਨਾਂ ਚੀਜ਼ਾਂ ਵੱਲ ਮੇਰਾ ਬਹੁਤ ਧਿਆਨ ਸੀਗਾ ਸ਼ੁਰੂ ਤੋਂ ਹੀ, ਤਾਂ ਹੀ ਮੈਂ ਥੋੜ੍ਹਾ ਜਿਹਾ ਅੱਜ ਮੇਰਾ ਮਾਇੰਡ ਵੀ ਉਸ ਹਿਸਾਬ ਦਾ ਆ ਕਿ ਮੈਂ ਲੋਕਾਂ ਨੂੰ ਵੀ ਚੰਗੀ ਚੀਜ਼ ਦੇ ਕੇ ਉਹਨਾਂ ਦੀ ਸਿਹਤ ਦਾ ਖਿਆਲ ਰੱਖ ਸਕਾਂ ਜੀ।
ਹੂੰ। ਜੀ। ਜੀ। ਤੇ ਲੱਗਦਾ ਹੈ ਕਿ ਅੱਜ ਜੇਕਰ ਨਾਕਾਮਯਾਬ ਹੋਏ ਹੋ, ਕੀ ਲੱਗਦਾ, ਕੀ ਕਾਰਨ ਹੈ?
ਨਹੀਂ, ਨਾਕਾਮਯਾਬ ਬੰਦਾ ਕਦੇ ਨਹੀਂ ਹੁੰਦਾ ਜੀ।
ਹਾਂ।
ਨਾਕਾਮਯਾਬ ਬੰਦਾ ਉਹ ਹੁੰਦਾ ਜਿਹੜਾ ਹਥਿਆਰ ਸਿੱਟ ਦਿੰਦਾ।
ਹੂੰ।
ਦੇਖੋ, ਮੈਂ ਤਾਂ ਅੱਜ ਵੀ ਕੰਮ ਕਰ ਰਿਹਾ, ਮੈਂ ਨਾਕਾਮਯਾਬ ਨਹੀਂ ਹੈਗਾ।
ਅੱਛਾ, ਅੱਗੇ ਅਗਰ ਓਪਰਚੁਨਿਟੀ ਮਿਲੂਗੀ ਆਰਮੀ ਦੇ ਵਿੱਚ ਜੁਆਇਨ ਕਰਨ ਦੀ, ਕਰੋਗੇ ਅੱਜ ਵੀ?
ਨਹੀਂ, ਦੇਖੋ ਹੁਣ ਤਾਂ ਓਪਰਚੁਨਿਟੀ ਨਹੀਂ ਮਿਲ ਸਕਦੀ ਕਿਉਂਕਿ ਏਜ ਦਾ ਡਿਫਰੈਂਟ ਹੋ ਗਿਆ ਨਾ ਜੀ। ਏਜ 28 ਸਾਲਾਂ ਦਾ ਟਾਈਮ ਹੁੰਦਾ ਆ, ਉਹ ਟਾਈਮ ਨਿਕਲ ਚੁੱਕਿਆ ਆ।
ਜੀ।
ਸੋ ਟਾਈਮ 30 ਚਲਾ ਗਿਆ, ਹੁਣ ਤਾਂ ਮੌਕਾ 'ਚ ਉਹ ਤਾਂ ਗੱਲ ਛੱਡ ਹੀ ਦਿਓ।
ਹੂੰ।
ਪਰ ਇਹ ਆ ਕਿ ਜੋ ਕੰਮ ਅਸੀਂ ਕੀਤਾ ਆ, ਜੋ ਕੰਮ ਮੈਂ ਕਰਦਾ ਆ, ਉਹ ਪੂਰੇ ਦਿਲ ਨਾਲ ਔਰ ਪੂਰੇ ਇਮਾਨਦਾਰੀ ਨਾਲ ਔਰ ਪੂਰੀ ਕੁਆਲਿਟੀ ਨਾਲ ਕਰ ਰਿਹਾ ਵਾਂ।
ਅੱਛਾ, ਕਿੰਨਾ ਟਾਈਮ ਹੋ ਗਿਆ ਇੱਥੇ ਸ਼ਰਦਾਈ ਵੇਚਦੇ ਨੂੰ?
ਮੈਨੂੰ ਤਾਂ ਜੀ ਲਗਭਗ 1.5 ਕੁ ਸਾਲ ਹੋ ਗਿਆ ਜੀ, ਜ਼ਿਆਦਾ ਨਹੀਂ।
1.5 ਕੁ ਸਾਲ ਹੋ ਗਏ।
ਹਾਂਜੀ ਜੀ।
ਕਿੱਦਾਂ ਦਾ ਰਿਸਪੌਂਸ ਆਉਂਦਾ ਹੈ ਕਿ ਨੌਜਵਾਨ ਜਦੋਂ ਆਉਂਦੇ ਨੇ, ਕਾਲਜ ਵੀ ਇੱਥੇ ਬਹੁਤ ਪਾਸ ਤੇ ਪਾਸ ਮੇ ਹੈ, ਜਦੋਂ ਉਹ ਪਾਸ 'ਚ ਜਦੋਂ ਆਉਂਦੇ ਨੇ, ਕਿੱਦਾਂ ਦਾ ਰਿਸਪੌਂਸ ਕਰਕੇ ਜਾਂਦੇ ਨੇ?
ਦੇਖੋ, ਮੋਸਟਲੀ ਬੱਚੇ ਉਹਨਾਂ ਦੇ ਵਿੱਚ ਇਹੀ ਗੱਲ ਕਹਿ ਰਹੇ ਆ, ਬਾਹਰ ਜਾਣਾ, ਬਾਹਰ ਜਾਣਾ। ਮੈਂ ਤਾਂ ਉਹਨਾਂ ਨੂੰ ਇਹੀ ਗੱਲ ਕਹਿਣਾ ਹੁੰਦਾ, ਬਾਹਰ ਜਾਣਾ ਹੀ ਕਿਉਂ ਆ, ਕੰਮ ਤਾਂ ਇੱਥੇ ਹੀ ਸਭ ਕੁਝ ਹੈਗਾ ਆ।
ਬਿਲਕੁਲ।
ਬਾਹਰਲੀਆਂ ਸਟੇਟਾਂ ਤੋਂ ਤਾਂ ਲੋਕ ਸਾਡੀ ਸਟੇਟ 'ਚ ਕੰਮ ਕਰਨ ਆ ਰਹੇ ਆ, ਵੀ ਤੁਸੀਂ ਆਪਣੀ ਸਟੇਟ ਛੱਡ ਕੇ ਬਾਹਰ ਜਾ ਰਹੇ ਹੋ।
ਬਿਲਕੁਲ ਜੀ।